ਇੱਕ ਜਿਹੜਾ ਮੇਨ ਮਤਾ ਸੀ ਫਾਇਰ ਬ੍ਰਿਗੇਡ ਦੀ ਮ- ਮੰਗ ਦਾ, ਉਹ ਸਰਬਸੰਮਤੀ ਨਾਲ ਪਾਸ ਕੀਤਾ ਗਿਆ ਹੈ ਤੇ ਸਰਕਾਰ ਕੋਲ ਮੰਗ ਕੀਤੀ ਜਾਂਦੀ ਆ ਕਿ ਫਾਇਰ ਬ੍ਰਿਗੇਡ ਦੀ ਗੱਡੀ ਫਤਿਹਗੜ ਚੂੜੀਆਂ ਵਿੱਚ ਜਲਦੀ ਤੋਂ ਜਲਦੀ ਮੁਹੱਈਆ ਕੀਤੀ ਜਾਏ, ਤਾਂ ਕਿ ਹਨੇਰੇ ਸਵੇਰੇ ਅ, ਅੱਗ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾ ਸਕੇ। ਤੇ ਹੋਰ ਵੀ ਗਲੀਆਂ ਦੇ ਰਿਪੇਅਰ ਦੇ ਮਤੇ ਪਾਸ ਕੀਤੇ ਗਏ ਸਰਬਸੰਮਤੀ ਨਾਲ।
ਕੌਂਸਲ ਸਾਹਿਬ, ਅੱਜ ਨਗਰ ਕੌਂਸਲ ਫਤਿਹਗੜ ਚੂੜੀਆਂ ਹਾਊਸ ਦੀ ਮੀਟਿੰਗ ਸੀ, ਮੇਨ ਕਿਹੜੇ ਕਿਹੜੇ ਮਤੇ ਪਾਸ ਹੋਏ?
ਮਤੇ ਜੀ, ਮੇਨ ਮਤਾ ਸੀ ਸਾਡਾ ਫਾਇਰ ਬ੍ਰਿਗੇਡ ਦਾ। ਜਿੱਦਾਂ ਤੁਸੀਂ ਪਿਛਲੇ ਦਿਨੀ ਵੇਖਿਆ ਵੀ ਇੱਕ ਰੈਸਟੋਰੈਂਟ 'ਚ ਅੱਗ ਲੱਗੀ, ਕਿੰਨਾ ਨੁਕਸਾਨ ਹੋਇਆ। ਅੱਗੇ ਵੀ ਆਪਾਂ ਸ਼ਹਿਰ 'ਚ ਵੇਖਦੇ ਆ ਵੀ ਦੁਕਾਨਾਂ ਤੇ ਕਾਫੀ ਨੁਕਸਾਨ ਹੁੰਦਾ ਜਦੋਂ ਲੱਗਦਾ, ਤੇ ਸਾਡੇ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਹੈ ਇੱਥੇ। ਅਸੀਂ ਸਰਬਸੰਮਤੀ ਨਾਲ ਸਾਰਿਆਂ ਮਤਾ ਪਾਸ ਕੀਤਾ ਤੇ ਸਰਕਾਰ ਕੋਲ ਮੰਗ ਕਰਦੇ ਆ ਵੀ ਫਤਿਹਗੜ੍ਹ ਚੂੜੀਆਂ 'ਚ ਫਾਇਰ ਬ੍ਰਿਗੇਡ ਦਾ ਹੋਣਾ ਬਹੁਤ ਜ਼ਰੂਰੀ ਆ ਤੇ ਜਲਦ ਤੋਂ ਜਲਦ ਇਹ ਹੱਲ ਹੋਣਾ ਚਾਹੀਦਾ, ਤੇ ਅਸੀਂ ਆਪਣੇ ਲੋਕ ਕਮੇਟੀ ਨੇ ਸਹਿਮਤੀ ਨਾਲ ਕਰਤਾ ਜੀ।
ਪਰ ਅਸੀਂ ਜਦੋਂ ਕਈ ਵਾਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਹਨਾਂ ਨਾਲ ਕਈ ਵਾਰ ਗੱਲਬਾਤ ਹੁੰਦੀ ਆ, ਉਹ ਕਹਿੰਦੇ ਵੀ ਨਗਰ ਕੌਂਸਲ ਜਿਹੜਾ ਹਾਊਸ ਆ, ਉਹਦੀ ਅ, ਜਿਹੜਾ ਬਹੁਸੰਮਤੀ ਆ ਉਹ ਕਾਂਗਰਸ ਦੀ ਆ, ਪਰ ਉਹ ਸਾਨੂੰ ਸਾਥ ਨਹੀਂ ਦਿੰਦੇ ਸ਼ਹਿਰ ਦੇ ਵਿਕਾਸ ਲਈ, ਜਾਂ ਜਿਹੜੇ ਹੋਰ ਵੀ ਮਤੇ ਨਹੀਂ ਪਾਉਂਦੇ ਜਾਂ ਐਸਟੀਮੇਟ ਨਹੀਂ ਦੱਸਦੇ। ਉਹ ਉਹ ਹੁਣ ਅ, ਇਹਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਅੱਜ ਬਸ ਅੱਜ ਹੀ ਵੇਖ ਲਓ ਕਿੰਨੇ ਮਤੇ ਅਸੀਂ ਪਾਸ ਕਰਤੇ ਆ, ਤੇ ਪਿਛਲੇ ਤੁਸੀਂ ਕਮੇਟੀ ਘਰੋਂ ਪਤਾ ਕਰ ਸਕਦੇ ਜੇ, ਮੇਰੇ ਹਿਸਾਬ ਨਾਲ ਕਰੋੜਾਂ ਦੇ ਹਿਸਾਬ ਨਾਲ ਹੀ, ਕਰੋੜ ਤੋਂ ਉੱਪਰ ਹੀ ਅਸੀਂ ਮਤੇ ਹਰ ਵਾਰੀ ਪੰਜ ਸੱਤ ਕੋਈ ਮਸਲੇ ਹੁੰਦੇ ਜਿਹੜੇ ਅਸੀਂ ਅਸੀਂ ਤੇ ਰੋਕਿਆ ਹੀ ਨਹੀਂ ਅਜੇ ਤੱਕ। ਭਾਵੇਂ ਜਿੰਨੇ ਵੀ ਲਿਖਾਇਆ ਏਜੰਡੇ 'ਚ, ਜਿਹੜੇ ਲਿਖਾਇਆ, ਅਸੀਂ ਇਹ ਨਹੀਂ ਕਦੀ ਵੇਖਿਆ ਵੀ ਕਿਹਦੀ ਗਲੀ ਆ, ਕੌਣ ਰਹਿੰਦਾ, ਕਿੰਨੇ ਲਿਖਾਈ ਆ। ਅਸੀਂ ਕੌਂਸਲਰ ਆ ਸਾਰੇ ਭਰਾ, ਜੇ ਅਸੀਂ ਨਹੀਂ ਵੀ ਲਿਖਾਈ, ਮੰਨ ਲਓ ਹੋਰ ਵੀ ਕਿਸੇ ਮੋਤਬਰ ਨੇ ਲਿਖਾਈ ਆ, ਤੇ ਅਸੀਂ ਤੇ ਉੱਤੇ ਵੀ ਪਾਸ ਕਰਦੇ ਹਾਂ। ਅਸੀਂ ਤੇ ਚਾਹੁੰਦੇ ਆ ਵੀ ਸ਼ਹਿਰ ਦਾ ਵਿਕਾਸ ਹੋਵੇ। ਪੈਸਾ ਅਜੇ ਤੱਕ ਮੇਰੇ ਖਿਆਲ ਤੇ ਮੈਨੂੰ ਤੇ ਨਹੀਂ ਲੱਗਦਾ ਕੋਈ ਪੈਸਾ ਆਇਆ, ਸਾਢੇ ਤਿੰਨ ਸਾਲ ਹੋ ਗਏ ਆ।
ਨਹੀਂ, ਅ, ਪ੍ਰਧਾਨ ਜੀ, ਜਿਹੜੇ ਅੱਗੇ ਵਿਕਾਸ ਲਈ ਮਤੇ ਜਾਂਦੇ ਰਹੇ ਆ ਤੁਹਾਡੇ ਇੱਥੋਂ, ਅ, ਜਿਹੜੇ ਮਤੇ ਪਾਏ ਜਾਂਦੇ ਰਹੇ ਆ, ਉਹਦੇ ਲਈ ਪੈਸੇ ਆਉਂਦੇ ਰਹੇ ਆ ਕਿ ਸਰਕਾਰ ਵੱਲੋਂ ਕੋਈ ਪੈਸਾ ਐਸਟੀਮੇਟ ਜਿਹੜੇ ਬਣ ਕੇ ਜਾਂਦੇ ਰਹੇ?
ਹਾਂਜੀ, ਨਹੀਂ ਬਾੜ ਸਾਹਿਬ, ਮੈਂ ਤੁਹਾਨੂੰ ਦੱਸਾਂ,
ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ।
ਸਾਢੇ ਤਿੰਨ ਸਾਲ ਹੋ ਗਿਆ, ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ। ਅਸੀਂ ਮਤਾ ਕਦੀ ਰੋਕਿਆ ਨਹੀਂ। ਜਿਹੜਾ ਆਂਦੇ ਆ ਨਾ ਵੀ ਕਮੇਟੀ ਸਾਡਾ ਸਾਥ ਨਹੀਂ ਦਿੰਦੀ, ਸਾਨੂੰ ਇੱਕ ਵਾਰੀ ਵੀ ਦੱਸੋ ਵੀ ਇਹਨਾਂ ਦੇ ਕਿਸੇ ਆਗੂ ਨੇ ਜਾਂ ਕਿਸੇ ਨੇ ਮਤਾ ਪਵਾਇਆ ਜਾਂ ਕਿਸੇ ਗਲੀ ਦਾ ਹੀ ਮਤੇ ਵੱਲੋਂ ਮਨਾ ਕੀਤਾ। ਆ ਪਿਛਲੇ ਦਿਨੀ ਜਿਹੜੀ ਉੱਥੇ ਪਾਰਕ 'ਚ ਬੰਨੀ ਆ ਟੈਂਕੀ ਆ, ਉਹਦਾ ਮਤਾ ਸਾਡੇ ਕੋਲ ਆਇਆ ਸੀਵਰੇਜ ਬੋਰਡ ਵੱਲੋਂ, ਅਸੀਂ ਉਹ ਵੀ ਪਾਸ ਕਰਤਾ। ਅੱਜ ਵੀ ਕੀਤੇ ਕਿੰਨੇ ਮਤੇ, ਕਾਫੀ ਮਤਿਆਂ ਦਾ ਤਾਂ ਮੇਰੇ ਹਿਸਾਬ ਨਾਲ ਢੇਰ ਲੱਗ ਗਿਆ ਹੋਣਾ, ਪਰ ਰੁਪਈਆ ਇੱਕ ਨਹੀਂ ਆਇਆ। ਜਿੰਨਾ ਚਿਰ ਪੈਸੇ ਨਾ ਆਉਣਗੇ ਮਤੇ ਤੇ ਮਤੇ ਪਾ ਪਾ ਕੇ ਕੀ ਕਰਾਂਗੇ ਜਿੰਨਾ ਚਿਰ ਪੈਸੇ ਨਾ ਆਉਣਗੇ? ਪੈਸੇ ਆਉਣ, ਕੋਈ ਕੰਮ ਸ਼ੁਰੂ ਹੋਵੇ। ਰੁਪਈਆ ਤੇ ਇੱਕ ਨਹੀਂ ਆਇਆ।
ਫਾਇਰ ਬ੍ਰਿਗੇਡ ਦਾ ਮਤਾ ਤੁਸੀਂ ਪਾਤਾ, ਹੁਣ ਪਾਲਾ ਜਿਹੜਾ ਉਹਨਾਂ ਵਾਲੇ ਪਾਸੇ ਚਲ ਗਿਆ ਵੀ ਹੁਣ ਉਹ ਲਿਆਉਂਦੇ ਕਿ ਨਹੀਂ ਲਿਆਉਂਦੇ?
ਹਾਂਜੀ, ਨਹੀਂ ਵੇਖੋ ਜੀ, ਉਹਨਾਂ ਦੀ ਸਰਕਾਰ ਹੈ, ਉਹਨਾਂ ਦਾ ਫਰਜ਼ ਬਣਦਾ। ਜਦੋਂ ਸਭ ਕਾਂਗਰਸ ਸਰਕਾਰ ਸੀ, ਤੁਹਾਡੇ ਸਾਹਮਣੇ ਤੁਹਾਨੂੰ ਪਤਾ ਹੀ ਆ ਸਟੇਡੀਅਮ ਕਿੰਨਾ ਗੰਦ ਨਿਕਲਿਆ, ਸਾਰਾ ਕੁਝ ਹੋਇਆ ਜੀ, ਕਿੰਨੇ ਪੈਸੇ ਆਏ ਆ। ਅਸੀਂ ਹੁਣ ਸਾਡਾ ਕਮੇਟੀ ਵੱਲੋਂ ਤੁਸੀਂ ਨਾ ਕੋਈ ਕਹਿ ਸਕਦੇ, ਹੁਣ ਤੇ ਨਹੀਂ ਨਾ ਇਹ ਗੱਲ ਕਹਿ ਸਕਦੇ ਵੀ ਕਮੇਟੀ ਸਾਥ ਨਹੀਂ ਦਿੰਦੀ। ਅਸੀਂ ਤਾਂ ਪਹਿਲਾਂ ਐਡਵਾਂਸ 'ਚ ਮਤਾ ਪਾਸ ਕਰਤਾ ਵੀ ਇਹਦੀ ਮੰਗ ਆ, ਸ਼ਹਿਰ ਦੀ ਮੰਗ ਆ, ਇਹ ਜ਼ਰੂਰੀ ਆ, ਤੇ ਹੁਣ ਤੇ ਲਿਆਉਣ ਜੀ ਜਾ ਕੇ।
ਅੱਜ ਕਿਹੜੇ ਮਤੇ ਪਏ ਜੀ ਅੱਜ?
ਅੱਜ ਆਪਣੇ ਫਤਿਹਗੜ ਚੂੜੀਆਂ ਨਗਰ ਕੌਂਸਲ ਦੀ ਮੀਟਿੰਗ ਹੋਈ ਆ, ਸਾਰੇ ਮੈਂਬਰ ਸਾਹਿਬਾਨ ਮੌਜੂਦ ਸੀ। ਜ਼ਰੂਰੀ ਮਤਾ ਜਿਹੜਾ ਸਭ ਤੋਂ ਜ਼ਿਆਦਾ ਆਪਾਂ ਜਿਹਨੂੰ ਅਰਜੈਂਟ ਸਮਝਦੇ ਸੀ, ਉਹੀ ਫਾਇਰ ਬ੍ਰਿਗੇਡ ਦਾ। ਇੱਥੇ ਕੁਝ ਪਿਛਲੇ ਸਾਲਾਂ ਤੋਂ ਕਾਫੀ ਵਾਰੀ ਇੱਕ ਦੋ ਅੱਗਾਂ ਲੱਗੀਆਂ ਨੇ ਸ਼ਹਿਰ ਦੇ ਵਿੱਚ। ਪਿਛਲੇ ਥੋੜ੍ਹੇ ਦਿਨਾਂ ਦੇ ਵਿੱਚ ਅਜਨਾਲਾ ਰੋਡ ਤੇ ਅੱਗ ਲੱਗੀ, ਜਿਹੜਾ ਬਹੁਤ ਹੀ ਇੱਕ ਕਮਰਸ਼ੀਅਲ ਤੇ ਭੀੜ ਭੜੱਕੇ ਵਾਲਾ ਇਲਾਕਾ। ਉਹਨੂੰ ਅਸੀਂ ਵੇਖਦੇ ਹੋਇਆਂ ਸਭ ਤੋਂ ਪਹਿਲਾਂ ਜ਼ਰੂਰੀ ਇਹ ਸਮਝਿਆ ਵੀ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀ ਆ ਉਹ ਪਾਸ ਕੀਤੀ ਜਾਵੇ, ਤਾਂ ਜੋ ਮੌਜੂਦਾ ਜਿਹੜੀ ਸਰਕਾਰ ਆ ਉਹਨੂੰ ਲਿਆਵੇ ਤੇ ਜਾਂ ਗਾਂਹ ਤੋਂ ਕੋਈ ਵੀ ਅਣਸੁਖਾਵੀਂ ਜਿਹੜੀ ਘਟਨਾ ਉਹ ਨਾ ਵਾਪਰੇ ਤੇ ਕੋਈ ਵੀ ਹਾਦਸਾ ਨਾ ਹੋ ਸਕੇ। ਇਸ ਤੋਂ ਇਲਾਵਾ ਆਪਾਂ ਡਿਵੈਲਪਮੈਂਟ ਵਾਸਤੇ ਮਤੇ ਪਾਸ ਕੀਤੇ ਨੇ। ਇੱਕ ਸ਼ਹਿਰ ਵਾਸੀਆਂ ਵਾਸਤੇ ਬੜੀ ਜ਼ਰੂਰੀ ਮੰਗ ਹੈਗੀ ਸੀ, ਜਿਹੜੀ ਗਿੱਠੀਦਾਸ ਮੰਦਿਰ ਤੋਂ ਲੈ ਕੇ ਤੇ ਜਿਹੜਾ ਮੱਛੀ ਮਾਰਕੀਟ ਵਾਲਾ ਚੌਂਕ ਹੈ, ਉੱਥੇ ਪਾਣੀ ਬਰਸਾਤਾਂ ਦਿਨਾਂ 'ਚ ਖੜ ਜਾਂਦਾ ਸੀ। ਉਹਦਾ ਅਸੀਂ ਐਸਓ ਨੂੰ ਕਹਿ ਕੇ ਫੌਰੀ ਕਿਹਾ ਵੀ ਇਹਦਾ ਐਸਟੀਮੇਟ ਬਣਾਓ ਤੇ ਉਹਦਾ ਅਸੀਂ ਟੇਬਲ ਮੋਸ਼ਨ ਪਾ ਕੇ ਪਾਸ ਕਰਤਾ। ਉਹ ਜਿਹੜੀ ਗਲੀ ਇੱਕ ਬਹੁਤ ਹੀ ਵਧੀਆ ਇੰਟਰਲਾਕ ਟਾਇਲ ਵਾਲੀ ਗਲੀ ਮੱਛੀ ਮਾਰਕੀਟ ਦੇ ਚੌਂਕ ਤੱਕ ਬਣੇਗੀ। ਇਸ ਤੋਂ ਇਲਾਵਾ ਸਟਰੀਟ ਲਾਈਟ ਦੇ ਆਪਾਂ ਪੰਜ ਲੱਖ ਦਾ ਪਾਸ ਕੀਤਾ ਹੈ। ਹੋਰ ਵੀ ਆਪਾਂ ਡਿਵੈਲਪਮੈਂਟ ਦੇ ਜਿਹੜੇ ਸ਼ਹਿਰ ਦੀਆਂ ਵੇਰੀਅਸ ਵਾਰਡਾਂ ਨੇ, ਜਿਵੇਂ ਦੋ ਇੱਕ ਪੰਜ ਵਾਰਡ ਦੀ, ਇੱਕ ਛੇ ਨੰਬਰ ਵਾਰਡ ਦੀ ਗਲੀਆਂ ਨੇ, ਉਹ ਅਸੀਂ ਪਾਸ ਕਰ ਦਿੱਤੀਆਂ ਨੇ ਤੇ ਸਰਕਾਰ ਪੈਸੇ ਦਿੰਦੀ ਆ ਤੇ ਉਹ ਨਾਲ ਹੀ ਟੈਂਡਰ ਲਾ ਕੇ ਤੇ ਕੰਮ ਸ਼ੁਰੂ ਹੋ ਜਾਏਗਾ।
ਸਰਕਾਰ ਨੂੰ ਸਹਿਯੋਗ ਦੇ ਰਹੇ ਹੋ ਵਿਕਾਸ ਦੀ, ਸ਼ਹਿਰ ਦੇ ਵਿਕਾਸ ਦਾ?
ਵੇਖੋ ਜੀ ਬਾੜ ਸਾਹਿਬ, ਮੈਂ ਤਾਂ ਤੁਹਾਨੂੰ ਇਹ ਕਹਿਣ ਡਿਆ ਵੀ ਅਸੀਂ ਤਾਂ ਜਿਉਂ ਕਮੇਟੀ ਸਾਡੀ ਬਣੀ ਆ ਸਰਕਾਰ ਨੂੰ ਪੂਰਾ ਸਹਿਯੋਗ ਦੇ ਰਹੇ ਆ, ਪਰ ਮੌਜੂਦਾ ਸਰਕਾਰ ਸਾਡਾ ਸਹਿਯੋਗ ਨਹੀਂ ਦੇ ਰਹੀ। ਜਿਉਂ ਦੀ ਇਹ ਸਰਕਾਰ ਬਣੀ ਆਮ ਪਾਰਟੀ ਦੀ, ਮੈਨੂੰ ਦੱਸ ਦਿੱਤਾ ਜਾਵੇ, ਨਾ ਤੇ ਮੇਰੇ ਮੈਂਬਰਾਂ ਸਾਹਿਬਾਨ ਦੀ ਨੌਲੇਜ ਹੈ, ਨਾ ਪ੍ਰਧਾਨ ਦੀ ਨੌਲੇਜ ਹੈ, ਨਾ ਈਓ ਸਾਹਿਬ ਦੀ ਨੌਲੇਜ ਵੀ ਇੱਕ ਰੁਪਈਆ ਵੀ ਕਮੇਟੀ ਨੂੰ ਇਹਨਾਂ ਕੋਈ ਦਿੱਤਾ ਹੋਵੇ। ਠੀਕ ਹੈ ਜੀ, ਜੇ ਕੋਈ ਇੱਕ ਰੁਪਈਆ ਵੀ ਲਿਆਂਦਾ ਹੋਵੇ ਤਾਂ ਮੈਨੂੰ ਦੱਸਿਆ ਜਾਵੇ, ਸਾਨੂੰ ਉਹਦੀ ਨੌਲੇਜ ਨਹੀਂ ਹੈਗਾ। ਬਾਕੀ ਸਰਕਾਰ ਨੇ ਸਾਨੂੰ ਅਜੇ ਤੱਕ ਕੋਈ ਆਪਣੇ ਲੈਵਲ ਤੇ ਐਸਟੀਮੇਟ ਨਹੀਂ ਦਿੱਤਾ, ਕੋਈ ਆਪਣੇ ਲੈਵਲ ਤੇ ਸਾਨੂੰ ਕੋਈ ਸੁਝਾਅ ਨਹੀਂ ਦਿੱਤਾ ਕਿ ਤੁਸੀਂ ਆਹ ਐਸਟੀਮੇਟ ਆ, ਆਹ ਚੀਜ਼ ਆ, ਇਹਨੂੰ ਪਾਸ ਕਰੋ ਤੇ ਅਸੀਂ ਮਾਂ ਪੈਸੇ ਲਿਆ ਕੇ ਲਾਈਏ। ਨਾ, ਬਿਲਕੁਲ ਨਹੀਂ। ਅਸੀਂ ਆਪਣੇ ਲੈਵਲ ਤੇ ਜਿਹੜੇ ਸਾਡੇ ਵਾਰਡਾਂ ਦੇ ਮੈਂਬਰ ਨੇ ਉਹ ਵੇਖਦੇ ਨੇ ਕਿੱਥੇ ਕੀ ਕੰਮ ਹੋਣ ਵਾਲਾ, ਉਹਦਾ ਅਸੀਂ ਐਸਟੀਮੇਟ ਤਿਆਰ ਕਰਾ ਕੇ ਐਸਓ ਕੋਲੋਂ ਉਹ ਅਸੀਂ ਮਤੇ ਪਾ ਕੇ ਪਾਸ ਕਰਕੇ ਸਰਕਾਰ ਨੂੰ ਭੇਜ ਦਿੰਦੇ ਹਾਂ, ਪਰ ਪੈਸਾ ਉਹਨਾਂ ਵੱਲੋਂ ਕੋਈ ਨਹੀਂ ਆਇਆ ਅਜੇ ਤੱਕ।
ਵੇਖੋ ਜੀ, ਸ਼ਹਿਰ ਦੇ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਸੀ ਸਾਰੇ ਉਹਦੇ ਵਿੱਚ ਆਪਾਂ ਵਿਚਾਰ ਕੀਤੀ। ਸਾਰੇ ਮੈਂਬਰ ਸਾਹਿਬਾਨ, ਪ੍ਰਧਾਨ ਸਮੇਤ ਸਾਡੇ ਈਓ ਸਾਹਿਬ ਉੱਥੇ ਹਾਜ਼ਰ ਸੀਗੇ। ਸਭ ਤੋਂ ਜਿਹੜਾ ਮੇਨ ਮਤਾ ਸੀ, ਆਹ ਜਿਹੜਾ ਅੱਜ ਤੱਕ ਬੜੀ ਡਿਮਾਂਡ ਸੀਗੀ ਲੋਕਾਂ ਦੀ ਕਿ ਆਹ ਜਿਹੜਾ ਸ਼ਾਬਾਨ ਆ, ਇਹ ਜਿਹੜਾ ਇੱਥੇ ਸ਼ਹਿਰ ਦੇ ਵਿੱਚ ਲਿਆਂਦਾ ਜਾਵੇ। ਅਸੀਂ ਥੋੜ੍ਹੇ ਦਿਨ ਹੀ ਹੋਏ ਆ ਥੋੜ੍ਹੇ ਦਿਨ ਹੀ ਹੋਏ ਆ, ਉਹ ਅਸੀਂ ਇੱਕ ਇਹ ਪ੍ਰੋਬਲਮ ਸਾਡੇ ਧਿਆਨ 'ਚ ਵੀ ਆਈ ਤੇ ਅਸੀਂ ਆਉਂਦਿਆਂ ਹੀ ਕਮੇਟੀ ਦੇ ਧਿਆਨ 'ਚ ਲਿਆ ਕੇ ਤੇ ਉਹਦਾ ਮਤਾ ਪਵਾ ਕੇ ਤੇ ਅਸੀਂ ਉਹ ਭੇਜ ਦਿੱਤਾ ਵਾ, ਤਾਂ ਕਿ ਉਹ ਸ਼ਾਬਾਨ ਜਿਹੜਾ ਆਵੇ ਤੇ ਲੋਕਾਂ ਨੂੰ ਜਿਹੜੀ ਉਹਦੀ ਵੱਧ ਤੋਂ ਵੱਧ ਜਿਹੜੀ ਆ ਉਹ ਫੈਸਿਲਿਟੀ ਮਿਲ ਸਕੇ।
ਅੱਛਾ, ਡੈੱਡ ਬੋਡੀ ਜਿਹੜੀ ਆਪਾਂ ਵਹੀਕਲ ਤੇ ਖੜਦੇ ਹਾਂ ਸ਼ਮਸ਼ਾਨ ਘਾਟ। ਅਹ, ਪਰ, ਅਹ, ਕੌਂਸਲਰ ਸਾਹਿਬ, ਜਿਹੜੇ ਹੁਣ ਮਤੇ ਪਏ, ਆਸ ਆ ਵੀ ਇਹਨਾਂ ਦੇ ਪੂਰੇ ਚੜਨਗੇ?
ਦੇਖੋ ਜੀ, ਸ- ਅਸੀਂ ਇੱਕ ਜਿਹੜੀ ਕਮੇਟੀ ਆ, ਇਹ ਸਰਕਾਰ ਦਾ ਇੱਕ ਹਿੱਸਾ ਵਾ। ਸਾਡਾ ਕੰਮ ਆ ਮਤਲਬ ਮਤੇ ਪਾ ਕੇ ਡਿਵੈਲਪਮੈਂਟ ਵਾਸਤੇ ਮਤੇ ਭੇਜਣੇ, ਔਰ ਸਰਕਾਰ ਨੂੰ ਇਹ ਜਦੋਂ ਮਤੇ ਪਾਉਂਦੇ ਆ, ਉਹਦਾ ਵੀ ਹੱਕ ਬਣਦਾ ਕਿ ਜਿਹੜੇ ਅਸੀਂ ਮਤੇ ਪਾਉਂਦੇ, ਜਿਹੜੇ ਡਿਮਾਂਡਸ ਕਰਦੇ ਆ, ਸਾਨੂੰ ਉਹਦੇ ਪੈਸੇ ਭੇਜੇ।
ਜੋ ਵੀ ਲੋੜ ਹੈ ਸ਼ਹਿਰ।
ਜੇ ਉਹ ਪੈਸੇ ਭੇਜਣਗੇ ਤੇ ਅਸੀਂ ਜਿਹੜੇ ਆ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਹੈ ਜਿਹੜੇ ਪ੍ਰੋਪਰ ਜਿਹੜੇ ਢੰਗ ਨਾਲ ਕਰਾਵਾਂਗੇ। ਕੋਈ ਵੀ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਅਸੀਂ ਸ਼ਹਿਰ ਨੂੰ ਅੱਗੇ ਲੈ ਕੇ ਨਾ ਜਾਈਏ।
ਤੇ ਜੀ ਅੱਜ ਹਾਊਸ ਦੀ ਮੀਟਿੰਗ ਵਿੱਚ ਮਤੇ ਪਾਏ ਗਏ, ਇੱਕ ਫਾਇਰ ਬ੍ਰਿਗੇਡ ਦਾ ਪਾਇਆ ਗਿਆ ਵੀ ਫਾਇਰ ਬ੍ਰਿਗੇਡ ਫਤਿਹਗੜ੍ਹ ਚੂੜੀਆਂ 'ਚ ਜ਼ਰੂਰ ਹੋਣਾ ਚਾਹੀਦਾ, ਇੱਕ ਡੈੱਡ ਬੋਡੀ ਸ਼ਮਸ਼ਾਨ ਘਾਟ ਲਿਜਾਣ ਤੇ ਵਹੀਕਲ ਦਾ ਮਤਾ ਪਾਇਆ ਗਿਆ।
ਨਹੀਂ, ਉਹ ਪੈਸੇ ਭੇਜੇ ਸਾਨੂੰ, ਮਤੇ ਤਾਂ ਅਸੀਂ ਪਾਈ ਜਾਂਦੇ ਆ ਤੇ ਸਾਨੂੰ ਪੈਸੇ ਭੇਜੇ ਡਿਵੈਲਪਮੈਂਟ ਵਾਸਤੇ। ਮਤਲਬ ਸਰਕਾਰ ਦਾ ਹੀ ਹਿੱਸਾ ਵਾ ਤੇ ਅਸੀਂ ਮਤੇ ਪਾ ਰਹੇ ਹਾਂ, ਅਸੀਂ ਤੇ ਮਤੇ ਪਾ ਕੇ ਤੇ ਪ੍ਰੋਪਰ ਢੰਗ ਨਾਲ ਕੰਮ ਕਰ ਰਹੇ ਹਾਂ।
ਇਹ ਕੀ ਕਹਿੰਦੇ ਜੀ ਅੱਜ ਦੇ ਇਹ ਸਾਰੇ ਮੀਟਿੰਗ ਦੇ ਜੀ?
ਸਰਕਾਰ ਪੈਸੇ ਭੇਜੇ ਤੇ ਲੱਗ ਜਾਂਦੇ ਆ।
ਅੱਜ ਹਾਊਸ ਦੀ ਮੀਟਿੰਗ ਸੀਗੀ, ਜਿਹਦੇ ਵਿੱਚ ਸਾਰੀ ਕੌਂਸਲ ਨੇ ਯੂਨੈਨਿਮਸਲੀ, ਮੇਰੇ ਸਾਥੀ ਕੌਂਸਲਰ ਜਿਹੜੇ ਨੇ ਇਹ ਨਾਲ ਖੜੇ ਨੇ। ਜਿਵੇਂ ਕਿ ਤੁਹਾਨੂੰ ਇਹਨਾਂ ਦੱਸਿਆ ਕਿ ਸ਼ਹਿਰ 'ਚ ਬੜੀ ਵਾਰ ਦੇਖਿਆ ਗਿਆ ਵੀ ਅੱਗ ਲੱਗ ਜਾਂਦੀ ਸੀ ਤੇ ਗੱਡੀਆਂ ਦੂਰੋਂ ਆਉਂਦੀਆਂ ਸੀ, ਬਟਾਲਿਓਂ ਜਾਂ ਅੰਮ੍ਰਿਤਸਰੋਂ ਆਉਂਦੀਆਂ ਸੀ, ਤੇ ਉਹਨਾਂ ਦੇ ਪਹੁੰਚਣ ਤੱਕ ਜਿਹੜਾ ਨੁਕਸਾਨ ਕਾਫੀ ਹੋ ਜਾਂਦਾ ਸੀਗਾ। ਥੋੜ੍ਹੇ ਦਿਨ ਪਹਿਲਾਂ ਇਨਾਰ ਰੋਡ ਤੇ ਅੱਗ ਲੱਗੀ ਸੀ, ਉਹਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਅੱਜ ਯੂਨੈਨਿਮਸਲੀ ਅਸੀਂ ਮਤਾ ਪਾਸ ਕਰਕੇ ਸਰਕਾਰ ਤੋਂ ਡਿਮਾਂਡ ਕੀਤੀ ਆ ਕਿ ਫੌਰੀ ਤੌਰ ਤੇ ਜਿਹੜੀ ਆ ਮਿਊਨਿਸਪਲ ਕੌਂਸਲ ਫਤਿਹਗੜ ਚੂੜੀਆਂ ਨੂੰ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਪ੍ਰੋਵਾਈਡ ਕਰਵਾਈ ਜਾਵੇ, ਤਾਂ ਕਿ ਅਗਾਂਹ ਫਿਊਚਰ ਵਿੱਚ ਕਿਸੇ ਦਾ ਕੋਈ ਨੁਕਸਾਨ, ਜਾਨੀ ਤੇ ਮਾਲੀ ਕੋਈ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਜਿੱਦਾਂ ਥੋੜ੍ਹੇ ਦਿਨ ਪਹਿਲਾਂ ਸਾਡੇ ਬੜੇ ਸਤਿਕਾਰਯੋਗ ਸ਼੍ਰੀ ਅਸ਼ੋਕ ਪਾਂਧੀ ਜੀ ਐਕਸ ਪ੍ਰੈਜ਼ੀਡੈਂਟ ਸੀਗੇ, ਉਹਨਾਂ ਦੀ ਡੈਥ ਹੋਈ ਤਾਂ ਉਹਨਾਂ ਗੱਡੀ ਬਾਹਰੋਂ ਮੰਗਾਈ ਸੀ ਡੈੱਡ ਬੋਡੀ ਖੜਨ ਵਾਸਤੇ ਸ਼ਮਸ਼ਾਨ ਘਾਟ, ਉਹ ਵੀ ਸਾਡੇ ਨੋਟਿਸ 'ਚ ਆਈ ਸੀ। ਉਹਦਾ ਵੀ ਅੱਜ ਯੂਨੈਨਿਮਸਲੀ ਹਾਊਸ ਨੇ ਮਤਾ ਪਾਸ ਕਰਤਾ ਤਾਂ ਕਿ ਉਹ ਵੀ ਲੋਕਾਂ ਨੂੰ ਅੱਗੇ ਤੋਂ ਕੋਈ ਪ੍ਰੋਬਲਮ ਫੇਸ ਨਾ ਕਰਨੀ ਪਵੇ। ਇਸ ਤੋਂ ਇਲਾਵਾ ਜਿਵੇਂ ਕਿ ਤੁਸੀਂ ਪੁੱਛਿਆ ਤੁਸੀਂ ਵੀ ਫੰਡਸ ਫੰਡ ਸਾਨੂੰ ਜਿਉਂ ਦੀ ਸਰਕਾਰ ਬਣੀ ਹੈ, ਇੱਕ ਰੁਪਈਆ ਸਾਨੂੰ ਅਜੇ ਤੱਕ ਨਹੀਂ ਆਇਆ। ਸਾਡੇ ਜਿਹੜੇ ਕੋਈ ਪੁਰਾਣੇ ਪੈਸੇ ਸੀ, ਜਦੋਂ ਕਾਂਗਰਸ ਸਰਕਾਰ ਸੀ, ਜਦੋਂ ਬਾਦਲ ਸਾਹਿਬ ਨੇ ਸਰਦਾਰ ਤ੍ਰਿਪਤਿੰਦਰ ਸਿੰਘ ਬਾਜਵਾ ਸੀ, ਸਾਡੇ ਸਤਿਕਾਰਯੋਗ ਐਮਐਲਏ ਨੇ, ਜਿਹੜੇ ਉਹਨਾਂ ਦੇ ਪੈਸੇ ਹੈਗੇ ਲਿਆਂਦੇ ਸੀ, ਉਹ ਅਸੀਂ ਲਾ ਕੇ ਤਕਰੀਬਨ ਜਿੰਨੇ ਸਾਰੇ ਡਿਵੈਲਪਮੈਂਟ ਦੇ ਕੰਮ ਕਰਾਏ ਆ। ਹੁਣ ਵੀ ਅਸੀਂ ਸਰਕਾਰ ਦੇ ਨਾਲ ਪੂਰਾ ਕੋਆਪਰੇਟ ਕਰਨ ਨੂੰ ਤਿਆਰ ਆ, ਕਰਦੇ ਵੀ ਆ। ਬੜੇ ਮਤੇ ਪਾਸ ਕੀਤੇ ਆ, ਜਿਵੇਂ ਕਿ ਸ਼ਹਿਰ ਵਿੱਚ ਸਿਕਿਉਰਿਟੀ ਸਿਸਟਮ ਦੀ ਬੜੀ ਲੋੜ ਆ, ਉਹ ਵੀ ਅਸੀਂ ਕਾਫੀ ਦੇਰ ਪਹਿਲਾਂ ਕੈਮਰੇ ਲਾਉਣ ਵਾਸਤੇ ਮਤਾ ਪਾਸ ਕੀਤਾ ਹੋਇਆ ਤਾਂ ਕਿ ਜਿਹੜੀਆਂ ਚੋਰੀਆਂ ਚੋਰੀ ਕਰਕੇ ਜਾਂ ਲੁੱਟਾਂ ਖੋਹਾਂ ਕਰਕੇ ਭੱਜਦੇ ਨੇ ਉਹ ਲੋਕੀ ਭੱਜ ਨਾ ਸਕਣ, ਪਰ ਫੰਡਸ ਨਾ ਹੋਣ ਕਰਕੇ ਅਸੀਂ ਪਰਚੇਜ ਨਹੀਂ ਕਰ ਸਕੇ। ਉਸ ਤੋਂ ਇਲਾਵਾ ਅਸੀਂ ਇੱਕ ਗਲਾਸਸ ਲੱਗਦੇ ਆ ਮੋੜਾਂ ਉੱਪਰ ਸ਼ੀਸ਼ੇ, ਜਿਹੜੇ ਕਿ ਉਹ ਟ੍ਰੈਫਿਕ ਦੇ ਵਿੱਚ ਕਾਫੀ ਲੋਕਾਂ ਨੂੰ ਜਾਣ ਵਿੱਚ ਬੜੀ ਸਹਾਈ ਹੁੰਦੇ ਆ, ਤਾਂ ਕਿ ਮੋੜ ਤੋਂ ਆ ਕੇ ਬੰਦਾ ਦੇਖ ਲੇ ਪਿੱਛੋਂ ਗੱਡੀ ਆ ਰਹੀ ਹੈ, ਪਤਾ ਲੱਗ ਜਿਹਨੂੰ ਆਪਣੇ ਆਪ ਹੀ ਕੋਈ ਐਕਸੀਡੈਂਟ ਨਾ ਹੋ ਸਕੇ, ਉਹ ਵੀ ਅਸੀਂ ਮਤਾ ਪਾਸ ਕੀਤਾ ਹੋਇਆ ਵਾ। ਇਸ ਤੋਂ ਇਲਾਵਾ ਸਾਡੀ ਆ ਕੌਂਸਲ ਤੋਂ ਲੈ ਕੇ ਸਟੇਸ਼ਨ ਤੱਕ ਸਾਡੀ ਰੋਡ ਬਣਨ ਵਾਲੀ ਆ, ਬਹੁਤ ਖਰਾਬ ਹੋਈ ਪਈ ਆ, ਖੱਡੇ ਬੜੇ ਨੇ, ਪਰ ਉਹ ਵੀ ਕਰੋੜ ਸਵਾ ਕਰੋੜ ਦਾ ਫੰਡ ਆ, ਮਤਾ ਹੀ, ਉਹ ਵੀ ਸਾਡੀ ਕੌਂਸਲ ਨੇ ਪਾਸ ਕੀਤਾ। ਉਹ ਵੀ ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਪੈਸੇ ਦਿੱਤੇ ਜਾਣ ਤਾਂ ਕਿ ਅਸੀਂ ਜਿਹੜੇ ਆ ਉਹ ਉਹ ਵੀ ਕੰਮ ਹੋ ਜਾਏ, ਕੌਂਸਲ ਕਰਵਾ ਸਕੇ। ਇਸ ਤੋਂ ਇਲਾਵਾ ਬਾਠ ਸਾਹਿਬ, ਸਾਡੇ ਬੱਸ ਸਟੈਂਡ ਦਾ ਕੰਮ ਪੈਂਡਿੰਗ ਆ।
ਜਦੋਂ ਕਾਂਗਰਸ ਦੀ ਗਵਰਨਮੈਂਟ ਸੀਗੀ, ਉਹਦਾ ਬੱਸ ਸਟੈਂਡ ਪਾਸ ਵੀ ਆਇਆ, ਉਹਦੇ ਪੈਸੇ ਵੀ ਪਾਸ ਹੋਏ ਆ, ਸਭ ਕੁਝ ਉਹਦਾ ਸਕੈਚ ਬਣ ਕੇ ਤਿਆਰ ਆ, each and everything is ready, but ਸਾਨੂੰ ਸਰਕਾਰ ਨੇ ਅਜੇ ਤੱਕ ਪੈਸੇ ਨਹੀਂ ਭੇਜੇ। ਜੇ ਸਰਕਾਰ ਸਾਨੂੰ ਪੈਸੇ ਭੇਜੇ ਤੇ ਉਹ ਵੀ ਬੱਸ ਸਟੈਂਡ ਹੀ ਬਣ ਕੇ ਥੋੜ੍ਹੇ ਹੀ ਸਮੇਂ ਦੇ ਵਿੱਚ ਤਿਆਰ ਹੋ ਜਾਊਗਾ। ਸੋ ਇਸ ਕਰਕੇ ਬਹੁਤ ਕੰਮ ਨੇ ਜਿਹੜੇ ਅਸੀਂ ਪਹਿਲਾਂ ਹੀ ਆਲਰੇਡੀ ਪਾਸ ਕਰ ਚੁੱਕੇ ਹਾਂ ਤੇ ਹੁਣ ਵੀ ਅਸੀਂ ਪਾਸ ਕਰਨ ਦੇ ਹਾਂ ਤੇ ਕਰਨ ਨੂੰ ਤਿਆਰ ਹਾਂ। ਅਸੀਂ ਸਰਕਾਰ ਨੂੰ ਇੱਕੋ ਗੱਲ ਆਉਂਦੇ ਹਾਂ ਕਿ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਬਿਨਾਂ ਪੱਖਪਾਤ ਤੋਂ ਸਾਰੇ ਸ਼ਹਿਰ ਦੀ ਡਿਵੈਲਪਮੈਂਟ ਕਰਾਵਾਂਗੇ। ਇਹ ਕਿਸੇ ਦੇ ਘਰ ਦੀ ਜਾਂ ਨਿੱਜੀ ਡਿਵੈਲਪਮੈਂਟ ਨਹੀਂ, ਪੂਰੇ ਫਤਿਹਗੜ ਚੂੜੀਆਂ ਦੀ ਡਿਵੈਲਪਮੈਂਟ ਹੈ।
ਇੱਕ ਪਤਾ ਨਹੀਂ, ਉਹ ਵੀ ਬੜਾ ਜ਼ਰੂਰੀ ਮਤਾ ਸੀ, ਅਹ, ਬਾਠ ਮਾਰਕੀਟ ਤੋਂ ਸੈਂਟਰ ਗੁਰਦੁਆਰੇ ਦੀ ਗਲੀ ਦਾ ਬਹੁਤ ਮਤਾ।
ਹਾਂਜੀ ਹਾਂਜੀ ਉਹ ਸੈਂਟਰ ਗੁਰਦੁਆਰਾ ਤੋਂ ਲੈ ਕੇ ਬਾਠ ਮਾਰਕੀਟ ਤੱਕ ਜਿਹੜੀ ਸੀ ਬੜੀ ਸਮੱਸਿਆ ਸੀ। ਇੱਕ ਤੇ ਗਲੀ ਛੋਟੀ ਆ, ਇੱਕ ਉੱਥੇ ਨਾਲੀਆਂ ਨੇ ਤੇ ਉਹ ਬਲੌਕ ਹੋ ਜਾਂਦਾ ਤੇ ਓਵਰਫਲੋ ਹੁੰਦਾ, ਲੋਕਾਂ ਦੀ ਜਿਹੜੀ ਆ ਉਹ ਥਾਂ ਵੀ ਨੀਵਾਂ ਤੇ ਉਹ ਪੈਰ ਲਿਬੜ ਜਾਂਦੇ ਸੀ ਲੋਕ, ਗੁਰਦੁਆਰੇ ਜਾਣ ਸੰਗਤਾਂ ਨੂੰ ਜਾਣ ਦੀ ਬੜੀ ਪ੍ਰੋਬਲਮ ਸੀ।
ਸੰਗਤਾਂ ਨੂੰ ਸੰਗਤਾਂ ਗੁਰਦੁਆਰੇ ਵਾਲਿਆਂ
ਉਹ ਵੀ ਅੱਜ ਯੂਨਾਨੀਮਸਲੀ ਕੌਂਸਲ ਨੇ ਮਤਾ ਪਾਸ ਕਰਤਾ, ਉਹ ਵੀ ਜਲਦੀ ਕਰਵਾ ਦਿੱਤਾ ਜਾਏਗਾ।
ਮਤਿਆਂ ਸੰਬੰਧੀ ਜੀ ਜੋ ਹਾਊਸ ਤੇ ਮਤੇ ਪਾਏ ਗਏ ਨੇ।
ਦੇਖੋ, ਬਹੁਤ ਵਧੀਆ ਮਤੇ ਨੇ। ਮਤੇ ਤੇ ਹਮੇਸ਼ਾ ਹੀ ਸ਼ੁਰੂ ਤੋਂ ਹੀ ਜਦੋਂ ਦੀ ਕੌਂਸਲ ਬਣੀ ਹੈ, ਬੜੇ ਬੜੇ ਵਧੀਆ ਮਤੇ ਜਿਹੜੇ ਨੇ ਅਸੀਂ ਪਾਉਂਦੇ ਆਏ ਹਾਂ। ਔਰ ਨਗਰ ਕੌਂਸਲ ਦਾ ਸਾਥ ਜਿਹੜਾ ਹੈ ਉਹ ਤਕਰੀਬਨ ਸਾਰਾ ਹੀ ਲੋਕਾਂ ਦੇ ਵਿਕਾਸ ਲਈ ਮਤੇ ਜਿਹੜੇ ਆ ਹਮੇਸ਼ਾ ਤੋਂ ਹੀ ਪੈਂਦੇ ਆਏ ਆ। ਬਟ ਹੁੰਦਾ ਕੀ ਹੈ ਕਿ ਇਹ ਮਤੇ ਅਸੀਂ ਪਾਉਂਦੇ ਆ, ਜਦ ਨਗਰ ਕੌਂਸਲ ਜਿਹੜੀ ਹੈ ਪਾ ਰਹੀ ਹੈ, ਕੋਈ ਮੇਰੀ ਵਾਈਫ ਕੌਂਸਲਰ ਹੈ ਇੱਥੇ, ਇਹਨਾਂ ਨੇ ਪੈਸਾ ਗਵਰਨਮੈਂਟ ਨੇ ਦੇਣਾ, ਬਟ ਪੈਸਾ ਜਿਹੜਾ ਨਾ ਉਹ ਜਿੱਦਾਂ ਸਾਰਿਆਂ ਮੇਰੇ ਅ, ਭਰਾਵਾਂ ਨੇ ਦੱਸਿਆ ਕਿ ਪੈਸਾ ਇੱਕ ਰੁਪਈਆ ਵੀ ਜਿਹੜਾ ਹੈ, ਇਹਨਾਂ ਸਾਢੇ ਤਿੰਨਾਂ ਸਾਲਾਂ 'ਚ ਫਤਿਹਗੜ੍ਹ ਦੀ ਡਿਵੈਲਪਮੈਂਟ ਵਾਸਤੇ ਨਹੀਂ ਆਇਆ। ਪਿਛਲਾ ਹੀ ਫੰਡ ਯੂਜ਼ ਹੋ ਰਿਹਾ, ਉਹਨੂੰ ਹੀ ਅ, ਕਰ ਕਰਾ ਕੇ ਅਸੀਂ ਜਿੰਨਾ ਕੁ ਹੋ ਸਕਦਾ ਹੈ ਸਾਰਾ ਕੰਮ ਨਗਰ ਕੌਂਸਲ ਕਰ ਰਹੀ ਹੈ। ਸੋ ਡਿਮਾਂਡ ਤੇ ਇਹੀ ਹੈ ਕਿ ਗਵਰਨਮੈਂਟ ਨੂੰ ਚਾਹੀਦਾ ਹੈ ਕਿ ਪਾਰਸ਼ੀਅਲਟੀ ਨਾ ਕੀਤੀ ਜਾਏ। ਇਹ ਵੀ ਪੰਜਾਬ ਦਾ ਹਿੱਸਾ ਹੈ, ਇੱਥੋਂ ਦੇ ਵੀ ਲੋਕ ਵਸਦੇ ਨੇ, ਲੋਕਾਂ ਦੇ ਕੰਮ ਨੇ, ਇਹ ਕਿਸੇ ਦਾ ਨਿੱਜੀ ਕੰਮ ਨਹੀਂ। ਤਾਂ ਪੇਮੈਂਟ ਜਿਹੜੀ ਹੈ, ਜੋ ਵੀ ਫੰਡਸ ਨਗਰ ਕੌਂਸਲ ਡਿਮਾਂਡ ਕਰਦੀ ਹੈ, ਵਾਜਿਬ ਦੇਖ ਕੇ ਉਹਨੂੰ ਭੇਜਿਆ ਜਾਏ ਤਾਂ ਕਿ ਜਿਹੜੇ ਸ਼ਹਿਰ ਦੇ ਰੁਕੇ ਕੰਮ ਨੇ ਉਹ ਪੂਰੇ ਹੋ ਸਕਣ। ਲੋਕਾਂ ਦੇ ਵਾਸਤੇ ਬਹੁਤ ਜ਼ਰੂਰੀ ਚੀਜ਼ਾਂ ਅੱਜ ਇਹਨਾਂ ਨੇ ਪਾਸ ਕੀਤੀਆਂ, ਜਿਹਦੇ ਵਿੱਚ ਫਾਇਰ ਬ੍ਰਿਗੇਡ ਦੱਸਿਆ ਤੁਹਾਨੂੰ, ਸ਼ਵ ਵਾਹਨ ਬਹੁਤ ਵੱਡੀ ਡਿਮਾਂਡ ਸੀ, ਉਹ ਪੂਰੀ ਹੋਈ। ਅਗਰ ਪੈਸਿਆਂ ਦਾ ਫਲੋ ਗਵਰਨਮੈਂਟ ਵੱਲੋਂ ਹੋਏ ਤੇ ਫਿਰ ਦਿੱਕਤ ਖਤਮ ਹੋ ਸਕਦੀ, ਕਾਫੀ ਦਿੱਕਤਾਂ ਹੱਲ ਹੋ ਸਕਦੀਆਂ।